ਚੁੱਪ ਰਹਿਣਾ ਮਨੁੱਖ ਦੀ ਜ਼ਿੰਮੇਵਾਰੀ ਦੀ ਨਿਸ਼ਾਨੀ ਮੰਨਿਆ ਜਾਂਦਾ, ਪਰ ਸਮਝਦਾਰੀ ਤੋਂ ਕੀ ਲੈਣਾ ਜੋ ਚੁੱਪ ਰਹਿਣ ਨਾਲ ਉਸ ਬੰਦੇ ਨੂੰ ਅੰਦਰੋਂ ਤੋੜ ਕੇ ਰੱਖ ਦੇਵੇ। ਚੁੱਪ ਰਹਿਣ ਦਾ ਨਿਯਮ ਏਦਾਂ ਲੱਗਦਾ ਔਰਤ ਲਈ ਬਣਾਇਆ ਗਿਆ ਹੈ, ਉਸ ਨੂੰ ਸਮਝੌਤੇ ਕਰਨ ਨੂੰ ਕਿਹਾ ਜਾਂਦਾ ਹੈ। ਜੇਕਰ ਕੋਈ ਚੁੱਪ ਰਹਿੰਦਾ, ਘੱਟ ਬੋਲਦਾ, ਏਦਾਂ ਸਮਝਿਆ ਜਾਂਦਾ ਹੈ ਇਹ ਆਕੜ ਵਿੱਚ ਰਹਿੰਦਾ ਹੈ, ਇਹ ਮੀਸਣਾ ਹੈ, ਇਸ ਕਰਕੇ ਨਹੀਂ ਬੋਲਦਾ। ਚੁੱਪ ਰਹਿ ਕੇ ਜਿੰਨਾ ਜ਼ੁਲਮ ਸਹਿ ਜਾਓਗੇ, ਉਹ ਓਨਾ ਵੱਧ ਜਾਂਦਾ ਹੈ। ਇਹ ਵਹਿਮ ਹੁੰਦਾ ਚੁੱਪ ਰਹਿਣ ਨਾਲ ਕੋਈ ਫਰਕ ਪਵੇਗਾ। ਕਿੰਨੀ ਅਜੀਬ ਗੱਲ ਹੈ, ਸਕੂਲਾਂ ਕਾਲਜਾਂ ਵਿੱਚ ਬੋਲਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ, ਉੱਥੇ ਸਾਡੇ ਸਮਾਜ ਦੇ ਕੁਝ ਲੋਕ ਚੁੱਪ ਰਹਿਣ ਲਈ ਮਜਬੂਰ ਕਰਦੇ ਹਨ। ਜਿੰਨਾ ਸਮਾਂ ਔਰਤ ਚੁੱਪ ਰਹਿ ਕੇ ਗੱਲ ਮੰਨਦੀ ਹੈ, ਉਹ ਵਧੀਆ ਮੰਨੀ ਜਾਂਦੀ। ਜਦੋਂ ਬੋਲਣ ਲੱਗਦੀ ਹੈ, ਕਿਸੇ ਵੀ ਕਾਰਨ ਕਰਕੇ ਸਹੀ ਗਲਤ ਦੀ ਗੱਲ ਕਰਦੀ, ਉਹ ਵਧੀਆ ਨਹੀਂ ਰਹਿੰਦੀ। ਦੁਨੀਆ ਬੰਦੇ ਦੀ ਚੁੱਪ ਨੂੰ ਉਸ ਦੀ ਕਮਜ਼ੋਰੀ ਸਮਝ ਲੈਂਦੇ ਹਨ, ਉਸ ਨੂੰ ਇੱਕ ਕਮਜ਼ੋਰ ਵਿਅਕਤੀ ਸਮਝਣ ਲੱਗ ਜਾਂਦੇ ਹਨ। ਇੱਕ ਕਹਾਵਤ ਹੈ ਕਿ ਇੱਕ ਚੁੱਪ ਸੌ ਸੁੱਖ, ਪਰ ਇਹ ਵੀ ਸਮਾਂ ਨਾਲ ਢੁਕਦੀ ਹੈ। ਇਹਨਾਂ ਸਵਾਲਾਂ ਦੇ ਜਵਾਬ ਆਪਣੇ ਆਪ ਤੋਂ ਮਿਲਣਗੇ। ਤੁਸੀਂ ਸੋਚੋ, ਤੁਸੀਂ ਰਿਸ਼ਤੇ ਨਿਭਾਉਣ ਦੇ ਕਿੰਨੇ ਕੁ ਕਾਬਲ ਹੋ। ਦੂਜਿਆਂ ਵਿੱਚ ਸੱਚੇ ਰਿਸ਼ਤੇ ਪਹਿਚਾਨਣ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਕਰੋ। ਤੁਹਾਡੇ ਤੇ ਆ ਕੇ ਕਿਸੇ ਦੀ ਭਾਲ ਮੁੱਕ ਸਕਦੀ, ਇੱਕ ਚੰਗਾ ਰਿਸ਼ਤਾ ਉਸ ਦੀ ਝੋਲੀ ਪੈ ਸਕਦਾ ਹੈ। ਹਰ ਇਨਸਾਨ ਦੇ ਦਿਲ ਵਿੱਚ ਹੁੰਦਾ ਕਿ ਮੇਰੇ ਨਾਲ ਜੋ ਵੀ ਰਿਸ਼ਤੇ ਜੁੜਨ ਸੱਚ ਹੋਣ, ਮੇਰੇ ਦੁੱਖ ਸੁੱਖ ਵਿੱਚ ਨਾਲ ਖੜਨ ਵਾਲੇ ਹੋਣ। ਰਿਸ਼ਤਿਆਂ ਵਿੱਚ ਕਦੇ ਝੂਠ ਫਰੇਬ ਨਾ ਆਵੇ, ਇੱਕ ਦੂਜੇ ਦੀ ਬੁਰਾਈ ਨਾ ਕੀਤੀ ਜਾਵੇ। ਹਰ ਇਨਸਾਨ ਆਪਣੇ ਆਪ ਤੋਂ ਪੁੱਛੇ ਕਿ ਮੈਂ ਰਿਸ਼ਤੇ ਸੱਚੇ ਦਿਲ ਨਾਲ ਨਿਭਾਉਂਦਾ ਹਾਂ? ਆਪਣੇ ਹੀ ਭੈਣ ਭਰਾ ਕਿਸੇ ਵੀ ਮੁਸੀਬਤ ਵਿੱਚ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਨ ਤੇ ਉਸ ਦਾ ਹੌਸਲਾ ਬਣਦੇ ਹਨ, ਕੋਈ ਬੇਗਾਨਾ ਨਹੀਂ ਬਣਦਾ। ਇਹਨਾਂ ਸਵਾਲਾਂ ਦੇ ਜਵਾਬ ਆਪਣੇ ਆਪ ਤੋਂ ਮਿਲਣਗੇ। ਤੁਸੀਂ ਸੋਚੋਗੇ ਤੁਸੀਂ ਰਿਸ਼ਤੇ ਨਿਭਾਉਣ ਦੇ ਕਿੰਨੇ ਕੁ ਕਾਬਲ ਹੋ। ਦੂਜਿਆਂ ਵਿੱਚ ਸੱਚੇ ਰਿਸ਼ਤੇ ਪਹਿਚਾਨਣ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਕਰੋ ਤੇ ਤੁਹਾਡੇ ਤੇ ਆ ਕੇ ਕਿਸੇ ਦੀ ਭਾਲ ਮੁੱਕ ਸਕਦੀ ਹੈ, ਇੱਕ ਚੰਗਾ ਰਿਸ਼ਤਾ ਉਸ ਦੀ ਝੋਲੀ ਪੈ ਸਕਦਾ ਹੈ।
ਜ਼ਿੰਦਗੀ ਵਿੱਚ ਦੋ ਹੀ ਸੱਚੇ ਸਾਥੀ ਹਨ, ਇੱਕ ਤੁਹਾਡਾ ਕੰਮ ਤੇ ਦੂਜਾ ਵਾਹਿਗੁਰੂ ਪਰਮਾਤਮਾ। ਬਾਕੀ ਸਭ ਦੁਨਿਆਵੀ ਰਿਸ਼ਤੇ ਮਿਲਦੇ ਨੇ, ਮਿਲਦੇ ਵੀ ਨੇ ਤੇ ਵਿਛੜ ਵੀ ਜਾਂਦੇ ਹਨ। ਸਿਆਣੇ ਕਹਿੰਦੇ ਹਨ, ਯਾਦ ਰੱਖਿਓ, ਇਸ ਇਨਸਾਨ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਸੁੱਟ ਸਕਦਾ ਜਿਸ ਇਨਸਾਨ ਨੇ ਤੁਰਨਾ ਹੀ ਠੋਕਰਾਂ ਤੋਂ ਸਿੱਖਿਆ ਹੋਵੇ। ਪਤਾ ਨਹੀਂ ਕਿਉਂ ਮੈਨੂੰ ਏਦਾਂ ਲੱਗਦਾ ਇਨਸਾਨ ਨੂੰ ਜ਼ਿੰਦਗੀ ਦਾ ਸਭ ਤੋਂ ਵੱਧ ਸਬਕ ਉੱਥੋਂ ਮਿਲਦਾ ਜਿੱਥੇ ਉਹ ਸਭ ਤੋਂ ਵੱਧ ਵਫਾਦਾਰ ਹੁੰਦਾ ਹੈ। ਸਿਆਣੇ ਅਕਸਰ ਕਹਿੰਦੇ ਕਿ ਟੁੱਟੀਆਂ ਹੋਈਆਂ ਚੀਜ਼ਾਂ ਕਦੇ ਵੀ ਰੱਬ ਘਰ ਨਹੀਂ ਚੜਾਈਆਂ ਜਾਂਦੀਆਂ, ਪਰ ਟੁੱਟਿਆ ਹੋਇਆ ਬੰਦਾ ਸਭ ਤੋਂ ਪਹਿਲਾਂ ਜਾਂਦਾ ਰੱਬ ਦੇ ਘਰੇ ਹੀ ਹੈ। ਇੱਦਾਂ ਦੇ ਬੰਦਿਆਂ ਤੋਂ ਹਮੇਸ਼ਾ ਡਰਿਆ ਕਰੋ ਜਿਹਦੇ ਤੇ ਤੁਸੀਂ ਰੋਹਬ ਪਾ ਲੈਂਦੇ ਹੋ, ਉਹ ਚੁੱਪ ਕਰਕੇ ਤੁਹਾਡੀ ਗੱਲ ਸੁਣ ਲੈਂਦਾ ਹੈ। ਉਹਦੇ ਅੱਖਾਂ ਦੇ ਵਿੱਚ ਪਾਣੀ ਹੁੰਦਾ, ਉਹ ਤੁਹਾਨੂੰ ਕਹਿ ਕੁਝ ਨਹੀਂ ਸਕਦਾ। ਉਹਦਾ ਫਿਰ ਬਦਲਾ ਉਹ ਨਹੀਂ ਲੈਂਦਾ, ਉਹਦਾ ਬਦਲਾ ਰੱਬ ਲੈਂਦਾ ਹੈ, ਪਰਮਾਤਮਾ ਲੈਂਦਾ ਹੈ।